ਉਚਾਰਕ ਜਿਹੜੇ ਮਾਤਾ ਜੀ ਹਨ ਮਾਤਾ ਜੀ ਨੂੰ ਕੋਲੇ ਉਹਨਾਂ ਦਾ ਪੁੱਤਰ ਜੇਲ੍ਹ ਚ ਗਿਆ ਝੂਠਾ ਕੇਸ ਪਾਇਆ ਗਿਆ ਇੱਕ ਤੇ ਪਾ ਦੀ ਮਮਤਾ ਹੁੰਦੀ ਹੈ ਦੂਜੀ ਗੱਲ ਉਹ ਕਿਹੜੇ ਸਟੇਜਾਂ ਟੈਂਡ ਕਰਦੇ ਰਿਹਾ ਉਹ ਕਿਹੜੇ ਪੱਤਰਕਾਰ ਸੀਗੇ ਉਹ ਕਿਹੜੇ ਕਿਸੇ ਬਲਾਰੇ ਸੀਗੇ ਸਿੱਧੇ ਸਾਡੇ ਜੱਟ ਦੇ ਉਹ ਦੋਨੇ ਚੀਜ਼ ਸਾਥ ਨੇ ਹਾਂਜੀ ਬਾਪੂ ਤਾਂ ਸੇਵ ਸਿੰਘ ਮਾਤਾ ਜੀ ਦੋਨੇ ਸਾਥ ਨੇ ਐਵੇਂ ਕੋੜਾ ਦੇ ਕੋੜਾ ਗੱਲ ਕੋਈ ਆ ਦੇ ਕੋਈ ਐਡੀ ਵੱਡੀ ਗੱਲ ਨਹੀਂ ਹੈ ਠੀਕ ਹੈ ਉਹਨਾਂ ਦੇ ਪੁੱਤਰ ਨੇ ਖੰਡੇ ਪਟ ਦਾ ਅਮਰਤ ਛਕਿਆ ਉਹਦੀ ਜਮੀਰ ਨਹੀਂ ਪਰ ਸਕਦੀ ਉਸ ਤਰ੍ਹਾਂ ਚੜ੍ਹਦੀ ਕਲਾ ਚ ਤੇ ਚੜ੍ਹਦੀ ਕਲਾ ਚ ਰਹਿਣਾ ਬਾਕੀ ਰਹੀ ਗੱਲ ਖਾਲਸੇ ਰਾਜ ਦੀ ਉਹ ਭਾਈ ਕੋ ਰੋਕ ਨਹੀਂ ਸਕਿਆ ਉਹ ਤੇ ਸਾਡੇ ਮਹਾਰਾਜ ਨੇ ਬਜਨ ਕਿਹਾ ਰਾਜ ਕਰੇਗਾ ਖਾਲਸਾ ਅਖੀਰ ਅਸੀਂ ਅੱਜ ਨਹੀਂ ਰਾਜ ਕਰੇ ਅੱਜ ਹੀ ਰਾਜ ਕਰ ਰਹੇ ਹਰੇ ਪਾਸੇ ਸਾਡੇ ਰਾਜ ਹੈ ਇਸ ਕਰਕੇ ਭਾਈ ਐਵੇਂ ਨਹੀਂ ਗੱਲਾਂ ਕਰੀ ਦੀਆਂ ਮਾਰਜੀ ਗੱਲ ਹੋਈ ਜੇ ਤੁਸੀਂ ਪੜ ਕੇ ਫਤਵਾ ਦੇ ਦਿੰਦੇ ਆ। ਬਹੁਤ ਮਾਤਾ ਦਾ ਧੰਨਵਾਦ ਕਰੋ ਜਿਹਨੇ ਐਡਾ ਜੀਵਾਂ ਜੰਮਿਆ। ਪਾਲਿਆ, ਪਾਲ ਕੇ ਉਸਕੇ ਪੰਥ ਤੇ ਲੇਕੀ ਲਾ ਦਿੱਤਾ। ਬਸ ਇਦਾਂ ਦੀ ਗੱਲਾ ਕਰਨ ਲਈ ਪੈਸੇ ਵੀ ਕਰੀ ਜਾਂਦੇ ਨੇ। ਤੇ ਤੁਹਾਡਾ ਧੰਨਵਾਦ ਆ ਤੁਸੀਂ ਹਰ ਵਾਰੀ ਸਾਨੂੰ ਕੁਐਸਚਨ ਕਰਦੇ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਵਿਚਾਰਕ ਜਿਹੜੇ ਮਾਤਾ ਜੀ ਆ ਨਾ ਉਹ ਮਾਤਾ ਜੀ ਨੇ ਕੋਲੇ ਉਹਨਾਂ ਦਾ ਪੁੱਤਰ ਜੇਲ੍ਹ ਚ ਗਿਆ। ਉਠਾ ਕੇ ਸਪਾਇਆ ਗਿਆ ਇੱਕ ਤੇ ਪਾ ਦੀ ਮਮਤਾ ਹੁੰਦੀ ਹੈ ਦੂਜੀ ਗੱਲ ਉਹ ਕਿਹੜੇ ਸਟੇਜਾਂ ਅਟੈਂਡ ਕਰਦੇ ਰਿਹਾ ਉਹ ਕਿਹੜੇ ਪੱਤਰਕਾਰ ਸੀਗੇ ਉਹ ਕਿਹੜੇ ਕਿਸੇ ਬੁਲਾ ਰਹੇ ਸੀਗੇ ਸਿੱਧੇ ਸਾਡੇ ਜੱਟ ਨੇ ਉਹ ਦੋਨੇ ਜੀ ਸਾਥ ਨੇ ਹਾਂਜੀ ਬਾਪੂ ਤਾਂ ਸੇਵ ਸਿੰਘ ਮਾਤਾ ਜੀ ਦੋਨੇ ਸਾਥ ਨੇ ਐ ਵੀ ਉਹਨਾਂ ਦੇ ਕੋਲੋਂ ਗੱਲ ਸੁਹਾਈ ਹੈ ਤੇ ਕੋਈ ਏਡੀ ਵੱਡੀ ਗੱਲ ਨਹੀਂ ਹੈ ਠੀਕ ਹੈ ਉਹਨਾਂ ਦੇ ਪੁੱਤਰ ਨੇ ਖੰਡੇ ਪਟ ਦਾ ਅਮਰਤ ਛਕਿਆ ਉਹਦੀ ਜਮੀਰ ਨਹੀਂ ਪਰ ਸਕਦੀ ਉਸਦਾ ਚੜ੍ਹਦੀ ਕਲਾ ਚਾਹਿਆ ਚੜ੍ਹਦੀ ਕਲਾ ਚ ਰਹਿਣਾ ਬਾਕੀ ਰਹੀ ਗੱਲਾਂ ਖਾਲਸੇ ਰਾਜ ਦੀ ਉਹ ਭਾਈ ਕੋ ਰੋਕ ਨਹੀਂ ਸਕਦਾ ਉਹ ਤੇ ਸਾਡੇ ਮਹਾਰਾਜ ਨੇ ਭਜਨ ਕਿਹਾ ਰਾਜ ਕਰੇਗਾ ਖਾਲਸਾ ਆਖੀ ਰਹਿ ਅਸੀਂ ਅੱਜ ਨਹੀਂ ਰਾਜ ਕਰੇ ਅੱਜ ਹੀ ਰਾਜ ਕਰ ਰਹੇ ਸਾਰੇ ਪਾਸੇ ਸਾਡਾ ਹੀ ਰਾਜ ਹੈ ਇਸ ਕਰਕੇ ਭਾਈ ਐਵੇਂ ਨਹੀਂ ਗੱਲਾਂ ਕਰੀ ਦੀਆਂ ਮਾੜੀ ਜੀ ਗੱਲ ਹੋਈ ਜਿੱਥੇ ਤੁਸੀਂ ਪੜ ਕੇ ਫਤਵਾ ਦੇ ਦਿੰਦੇ ਹੋ ਨੋਕੋਟਾ ਮਾਤਾ ਦਾ ਧੰਨਵਾਦ ਕਰੋ ਜਿਹਨੇ ਐਡਾ ਹੀ ਗੱਜੰਬਿਆ ਪਾਲਿਆ ਪਾਲ ਕੇ ਉਸ ਕੇ ਪੰਥ ਤੇ ਲੇਖੀ ਲਾ ਦਿੱਤਾ ਬੱਸ ਇਦਾਂ ਦੀ ਗੱਲ ਕਰਨ ਦੇ ਪੈਸੇ ਜਿੱਤਰੀ ਜਾਂਦੇ ਨੇ ਤੇ ਤੁਹਾਡਾ ਧੰਨਵਾਦ ਆ ਤੁਸੀਂ ਹਰ ਵਾਰੀ ਸਾਨੂੰ ਕੋਆਰਡਿਨੇਟ ਕਰਦੇ ਹੋ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਬਿਲਕੁਲ ਵਿਚਾਰਕ ਜਿਹੜੇ ਮਾਤਾ ਜੀ ਹਨ ਮਾਤਾ ਜੀ ਨੇ ਪੋਲੇ ਉਹਨਾਂ ਦਾ ਪੁੱਤਰ ਜੇਲ੍ਹ ਚ ਗਿਆ ਝੂਠਾ ਕੇਸ ਪਾਇਆ ਗਿਆ ਇੱਕ ਤੇ ਪਾ ਦੀ ਮਮਤਾ ਹੁੰਦੀ ਹੈ ਦੂਜੀ ਗੱਲ ਹੈ ਕਿ ਉਹ ਕਿਹੜੇ ਸਟੇਜਾਂ ਟੈਂਡ ਕਰਦੇ ਰਹੇ ਆ ਉਹ ਕਿਹੜੇ ਪੱਤਰਕਾਰ ਸੀਗੇ ਉਹ ਕਿਹੜੇ ਕਿਸੇ ਬੁਲਾਰੇ ਸੀਗੇ ਸਿੱਧੇ ਸਾਡੇ ਜੱਟ ਨੇ ਉਹ ਦੋਨੇ ਜੀ ਸਾਥ ਨੇ ਹਾਂਜੀ ਬਾਪੂ ਤਾਂ ਸੇਵ ਸਿੰਘ ਮਾਤਾ ਜੀ ਦੋਨੇ ਸਾਥ ਨੇ ਐ ਵੀ ਉਹਨਾਂ ਦੇ ਕੋਲੋਂ ਗੱਲ ਕੋਈ ਆਈ ਐ ਤੇ ਕੋਈ ਏਡੀ ਵੱਡੀ ਗੱਲ ਨਹੀਂ ਐ ਠੀਕ ਐ ਉਹਨਾਂ ਦੇ ਪੁੱਤਰ ਨੇ ਖੰਡੇ ਪਟ ਦਾ ਅਮਰਤ ਛਕਿਆ ਉਹਦੀ ਜਮੀਰ ਨਹੀਂ ਮਰ ਸਕਦੀ ਉਹ ਸਦਾ ਚੜ੍ਹਦੀ ਕਲਾ ਚ ਐ ਤੇ ਚੜ੍ਹਦੀ ਕਲਾ ਚ ਰਹਿਣਾ ਬਾਕੀ ਰਹੀ ਗੱਲ ਖਾਲਸੇ ਰਾਜੀ ਦੀ ਉਹ ਭਾਈ ਕੋ ਰੋਕ ਨਹੀਂ ਸਕਦਾ ਉਹ ਤਾਂ ਸਾਡੇ ਮਹਾਰਾਜ ਨੇ ਬਜਨ ਕਿਹਾ ਰਾਜ ਕਰੇਗਾ ਖਾਲਸਾ ਆਖੀਰ ਅਸੀਂ ਅੱਜ ਨਹੀਂ ਰਾਜ ਕਰੇ ਅੱਜ ਹੀ ਰਾਜ ਕਰ ਰਹੇ ਸਾਰੇ ਪਾਸੇ ਸਾਡੇ ਰਾਜ ਹੈ ਇਸ ਕਰਕੇ ਭਈ ਐਵੇਂ ਹੀ ਗੱਲਾਂ ਕਰੀ ਦੀਆਂ ਮਾੜੀ ਜੀ ਗੱਲ ਹੋਈ ਜਿੱਥੇ ਤੁਸੀਂ ਪੜ ਕੇ ਫਤਵਾ ਦੇ ਦਿੰਦੇ ਹੋ ਬਹੁਤ ਗੁੱਡ ਮਾਤਾ ਦਾ ਧੰਨਵਾਦ ਕਰੋ ਜਿਹਨੇ ਐਡਾ ਸ਼ਿਕਾ ਜੰਮਿਆ ਪਾਲਿਆ ਪਾਲ ਪੋਸ ਕੇ ਪੰਥ ਤੇ ਲੇਕੀ ਲਾ ਦਿੱਤਾ ਬਸ ਇਦਾਂ ਦੀ ਗੱਲਾਂ ਕਰਨ ਲਈ ਪੈਸੇ ਜਿੱਤਰੀ ਜਾਂਦੇ ਜੇ ਤੁਹਾਡਾ ਧੰਨਵਾਦ ਆ ਤੁਸੀਂ ਹਰ ਵਾਰੀ ਸਾਨੂੰ ਕੋਚਨ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ